operation sindoor ਦੇ ਹੀਰੋ ਰਹੇ ਕੈਪਟਨ ਰਣਜੀਤ ਸਿੰਘ ਸਿੱਧੂ ਨੂੰ ਵੀਰ ਚੱਕਰ ਦੇ ਨਾਲ ਭਾਰਤ ਸਰਕਾਰ ਵੱਲੋਂ ਸਨਮਾਨਿਤ ਕੀਤਾ ਗਿਆ ਹੈ ਤੇ ਬਠਿੰਡਾ ਜ਼ਿਲ੍ਹੇ ਦੇ ਪਿੰਡ ਰਾਇਕੇ ਕਲਾਂ ਦੇ ਜੰਪਲ ਕੈਪਟਨ ਸਿੱਧੂ ਨੂੰ ਵੀਰ ਚੱਕਰ ਮਿਲਣ ਤੋਂ ਬਾਅਦ ਪਰਿਵਾਰ ਦੇ ਵਿੱਚ ਖੁਸ਼ੀ ਦਾ ਮਾਹੌਲ ਪਾਇਆ ਜਾ ਰਿਹਾ ਹੈ। ਉਹਨਾਂ ਦੇ ਪਿਤਾ ਦੇ ਮੁਤਾਬਿਕ ਉਹਨਾਂ ਦੇ ਬੇਟੇ ਨੇ ਮੁੱਢਲੀ ਸਿੱਖਿਆ ਗਿੱਦੜਬਾਹਾ ਦੇ ਸਕੂਲ ਤੋਂ ਹਾਸਲ ਕੀਤੀ ਹੈ ਤੇ ਉਹ ਸ਼ੁਰੂ ਤੋਂ ਹੀ ਪੜ੍ਹਾਈ ਦੇ ਵਿੱਚ ਕਾਫੀ ਜ਼ਿਆਦਾ ਹੁਸ਼ਿਆਰ ਸੀ। ਉਹਨਾਂ ਇਹ ਵੀ ਦੱਸਿਆ ਹੈ ਕਿ ਪੜ੍ਹਾਈ ਤੋਂ ਬਾਅਦ ਐਨਡੀਏ ਦੇ ਵਿੱਚ ਰਣਜੀਤ ਸਿੰਘ ਸਿੱਧੂ ਦੀ ਸਿਲੈਕਸ਼ਨ ਹੋ ਗਈ ਸੀ ਤੇ ਤਿੰਨ ਸਾਲ ਪੁਣੇ ਦੇ ਵਿੱਚ ਪੜ੍ਹਾਈ ਕਰਨ ਤੋਂ ਬਾਅਦ ਇੱਕ ਸਾਲ ਟ੍ਰੇਨਿੰਗ ਕੀਤੀ ਤੇ ਇਸ ਤੋਂ ਬਾਅਦ ਇੱਕ ਸਾਲ ਯੂਕੇ ਵੀ ਲਗਾਇਆ ਤੇ ਸਭ ਤੋਂ ਜ਼ਿਆਦਾ ਮਿਗ ਜਹਾਜ਼ ਉਡਾਇਆ ਤੇ ਤਿੰਨ ਸਾਲ ਦੀ ਡਿਊਟੀ ਰਾਜਸਥਾਨ ਤੇ ਉਸ ਤੋਂ ਬਾਅਦ ਪਠਾਨਕੋਟ ਤੇ ਫਿਰ ਸਿਰਸਾ ਦੇ ਵਿੱਚ ਕੀਤੀ।
ਬਹੁਤ ਹੱਦੋਂ ਵੱਧ ਖੁਸ਼ੀ ਹੋਈ ਮੈਨੂੰ ਤਾਂ ਹੋਣੀ ਸੀ, ਮਾਪਿਆਂ ਨੂੰ ਤਾਂ ਹੁੰਦੀ ਹੈ। ਮੇਰੇ ਏਰੀਏ ਦੇ ਨੂੰ ਸਾਰੇ ਗਿੱਦੜਬਾਹਾ ਮੰਡੀ, ਮੇਰਾ ਪਿੰਡ ਰਾਇਕੇ ਕਲਾਂ, ਰਾਇਕੇ ਕਲਾਂ ਜ਼ਿਲ੍ਹਾ ਬਠਿੰਡਾ, ਸਾਰਾ ਜ਼ਿਲ੍ਹੇ ਨੂੰ ਵੀ, ਜ਼ਿਲ੍ਹੇ ਤੱਕ ਹੀ ਪੰਜਾਬ ਨੂੰ ਵੀ ਮਾਣ ਆ ਉਸ 'ਤੇ।
ਕਦੋਂ ਸ਼ੁਰੂਆਤ ਹੋਈ ਸਟੱਡੀ ਦੀ, ਕਿੱਥੋਂ ਪੜ੍ਹੇ, ਕਿਵੇਂ ਕਿਵੇਂ ਟ੍ਰੇਨਿੰਗ ਲਈ?
ਉੱਨੀ ਸੌ ਛਿਆ ਉੱਨੀ ਸੌ ਛਿਆਸੀ 'ਚ ਮਾਲਵਾ ਸਕੂਲ ਤੋਂ ਪੜ੍ਹਾਈ ਸ਼ੁਰੂ ਕੀਤੀ ਅਤੇ ਮਾਲਵਾ ਸਕੂਲ ਤੋਂ ਹੀ ਪਲੱਸ ਟੂ ਕਰਕੇ ਉਸ ਤੋਂ ਬਾਅਦ ਐਨ ਡੀ ਏ 'ਚ ਸਿਲੈਕਸ਼ਨ ਹੋਈ ਉਹਦੀ। ਫਿਰ ਟ੍ਰੇਨਿੰਗ ਕਰਨ ਤੋਂ ਬਾਅਦ ਉਹ ਪਾਇਲਟ ਬਣਿਆ।
ਕਿਹੜੇ ਕਿਹੜੇ ਫਾਈਟਰ ਪਲੇਨ ਉਡਾ ਚੁੱਕੇ ਨੇ?
ਸਭ ਤੋਂ ਪਹਿਲਾਂ ਉਹਨੇ ਯੂਕੇ 'ਚ ਹਾਕ ਜਹਾਜ਼ ਉਡਾਇਆ। ਉਸ ਤੋਂ ਬਾਅਦ india 'ਚ ਆ ਕੇ ਮਿਗ ਟਵੰਟੀ ਵਨ ਕਾਫੀ ਦੇਰ ਤੱਕ ਚਲਾਇਆ। ਉਸ ਤੋਂ ਬਾਅਦ ਸੁਖੋਈ ਚਲਾਇਆ ਅਤੇ ਅੱਜ ਉਹ ਰਫਾਲ ਚਲਾ ਰਿਹਾ।
operation sindoor ਦਾ ਹਿੱਸਾ ਰਹੇ ਹੈ।
ਹਾਂਜੀ, operation sindoor 'ਚ ਉਹਦੀ ਕਮਾਂਡ ਥੱਲੇ ਸਾਰਾ ਹੋਇਆ ਇਹ, ਕਿਉਂਕਿ ਉਹ ਗਰੁੱਪ ਕੈਪਟਨ ਤਾਂ ਸੀ, ਕਮਾਂਡ ਅਫਸਰ ਵੀ ਹੈ।
ਦੂਜੇ ਪਾਸੇ ਗਿੱਦੜਬਾਹਾ ਦੇ ਜਿਸ ਸਕੂਲ ਦੇ ਵਿੱਚ ਕੈਪਟਨ ਰਣਜੀਤ ਸਿੰਘ ਸਿੱਧੂ ਨੇ ਪੜ੍ਹਾਈ ਕੀਤੀ ਹੈ, ਉਥੋਂ ਦੇ ਪ੍ਰਿੰਸੀਪਲ ਦੇ ਮੁਤਾਬਿਕ ਇਸ ਅਵਾਰਡ ਮਿਲਣ ਦੇ ਨਾਲ ਨਾ ਸਿਰਫ ਉਹਨਾਂ ਦੇ ਸਕੂਲ ਦਾ ਨਾਮ ਰੋਸ਼ਨ ਹੋਇਆ ਹੈ, ਬਲਕਿ ਪੂਰੇ ਦੇਸ਼ ਦੇ ਵਿੱਚ ਪੰਜਾਬੀਆਂ ਨੂੰ ਵੀ ਮਾਣ ਮਿਲਿਆ ਹੈ।
ਮਾਲਵਾ ਸਕੂਲ ਵਾਸਤੇ ਹੀ ਨਹੀਂ ਬਲਕਿ ਪੰਜਾਬ ਵਾਸਤੇ, india ਵਾਸਤੇ ਇੱਕ ਬੜੀ ਮਾਣ ਵਾਲੀ ਗੱਲ ਹੈ। ਇੱਕ ਛੋਟੀ ਜਿਹੀ ਜਗ੍ਹਾ ਤੋਂ ਇੱਕ ਐਡਾ ਹੋਣਹਾਰ ਬੱਚਾ ਰਾਈਜ਼ ਹੋਇਆ ਕਿ ਉਹਨੇ ਸਾਡੇ ਸਾਰੇ ਸੂਬੇ ਦਾ, ਪੰਜਾਬ ਦਾ ਨਾਮ ਰੌਸ਼ਨ ਕੀਤਾ ਕਿ ਉਹਨਾਂ ਨੂੰ ਅੱਜ ਵੀਰ ਚੱਕਰ ਨਾਲ ਸਨਮਾਨਿਤ ਕੀਤਾ ਗਿਆ। ਇਹ
ਸਰ, ਕਿਸ ਤਰ੍ਹਾਂ ਦਾ ਸੁਭਾਅ ਸੀ, ਕਦੋਂ ਪੜ੍ਹਨ ਲੱਗੇ ਸੀ ਇੱਥੇ ਮਾਲਵਾ ਸਕੂਲ ਦੇ ਵਿੱਚ, ਕਿੰਨਾ ਟਾਈਮ ਸਟੱਡੀ ਕੀਤੀ ਹੈ?
ਰਣਜੀਤ ਸਿੰਘ ਨਰਸਰੀ ਕਲਾਸ ਤੋਂ ਮਾਲਵਾ ਸਕੂਲ ਦੇ ਵਿੱਚ ਐਡਮਿਸ਼ਨ ਲਈ ਸੀ ਉਹਨਾਂ ਨੇ। ਤਾਂ ਇਹ ਛਿਆਸੀ ਸਤਾਸੀ ਦੀਆਂ ਗੱਲਾਂ ਹੈਗੀਆਂ, ਜਦੋਂ ਬੀਬੀ ਸੁਰਿੰਦਰ ਕੌਰ ਜੀ ਬਾਦਲ ਨੇ ਇੱਕ ਸੁਪਨਾ ਸਿਰਜਿਆ ਸੀਗਾ ਗਿੱਦੜਬਾਹਾ ਵਾਸੀਆਂ ਵਾਸਤੇ, ਇੱਥੇ ਮਾਲਵਾ ਸਕੂਲ ਸਥਾਪਿਤ ਕੀਤਾ। ਤਾਂ ਉਹ ਦੂਸਰੇ ਬੈਚ ਦੇ ਵਿੱਚ ਜਿਹੜੇ ਇੱਥੇ ਐਡਮਿਸ਼ਨ ਲਈ ਉਹਨਾਂ ਨੇ ਰਾਇਕੇ ਵਿਲੇਜ ਤੋਂ, ਤਾਂ ਉਸ ਟਾਈਮ ਅੱਜ ਵਾਂਗ ਵੈਨਸ ਵਗੈਰਾ ਨਹੀਂ ਆਉਂਦੀਆਂ ਸੀਗੀਆਂ। ਉਹ ਇੱਕ ਗੌਰਮੈਂਟ ਬੱਸ 'ਤੇ ਹਰ ਰੋਜ਼ ਡੇ ਟਰੈਵਲ ਕਰਦਾ ਸੀ। ਬੜਾ ਛੋਟਾ ਜਿਹਾ ਹੁੰਦਾ ਸੀ ਨਰਸਰੀ ਦੇ ਵਿੱਚ, ਡੇਲੀ ਉਹ ਸਕੂਲ ਆਉਂਦਾ ਸੀਗਾ।
Jagbani ਟੀਵੀ ਲਈ ਸੋਨੂ ਖੇੜਾ ਦੀ ਰਿਪੋਰਟ।